ਦਾ ਤੇ ਤੁਹਾਨੂੰ ਆਪਾਂ tractor belarus ਦਿਖਾਵਾਂਗੇ ਤੇ ਬਾਕੀ ਪਿੰਡ ਦਾ ਨਾਮ ਸੁਣ ਕੇ ਤਾਂ ਪਿੰਦਰ ਹੋਣਾਂ ਦੀ ਟੀਮ ਚੇਤੇ ਆ ਜਾਂਦੀ ਹੈ, ਖੰਜਰਵਾਲ ਦੀ ਪਿੰਦਰ ਹੋਣਾਂ ਦੀ ਟੀਮ, ਪਿੰਦਰ ਕਾਲੇ ਹੋਣਾਂ ਦੀ ਟੀਮ ਵਾਲੀਬਾਲ ਦੀ ਜਿਹੜੀ ਪੂਰੀ ਤੱਕ।
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਵਧੀਆ ਜੀ ਵਧੀਆ, ਕਿਰਪਾ। ਕੀ ਨਾਮ ਹੈ ਜੀ ਆਪਣਾ ਸ਼ੋਅ?
ਮੇਰਾ ਨਾਮ ਜਗਵਿੰਦਰ ਸਿੰਘ ਹੈ ਜੀ।
ਜਗਵਿੰਦਰ ਸਿੰਘ ਜੀ।
ਐਕਸ ਸਰਪੰਚ ਹਾਂ ਮੈਂ ਇੱਥੋਂ ਖੰਜਰਵਾਲ, ਐਕਸ ਸਰਪੰਚ।
ਅੱਛਾ, ਮੌਜੂਦਾ ਸਰਪੰਚ? ਐਕਸ, ਅੱਛਾ ਪਹਿਲਾਂ ਸੀ, ਠੀਕ ਆ ਜੀ।
ਹਾਂਜੀ।
ਤੇ ਬਾਈ ਕਿਵੇਂ ਸਬੱਬ ਬਣਿਆ ਵੀ ਆਪਾਂ belarus ਟਰੈਕਟਰ ਨੂੰ ਵੀ ਆਪਾਂ ਵੀ ਤਿਆਰ ਕਰੀਏ?
ਇਹ ਅਸੀਂ ਤਲਵੰਡੀ ਭਾਈ ਕੇ, ਤਲਵੰਡੀ ਭਾਈ ਕੇ ਗਏ ਸੀ ਅਸੀਂ।
ਤਲਵੰਡੀ ਭਾਈ ਕੇ, ਉਹ ਮੋਗੇ ਵਾਲੀ।
ਉੱਥੇ ਉਹ ਇੱਕੋ tractor ਆਪਣੇ ਖੜਾ ਦੇਖਿਆ ਸੀਗਾ ਹਿੰਦੁਸਤਾਨ,
ਅੱਛਾ ਜੀ।
ਤੇ ਉਹ ਫਿਰ ਹਿੰਦੁਸਤਾਨ ਪਹਿਲਾਂ ਦਾ ਇਰਾਦਾ ਬਣਾਇਆ ਸੀਗਾ। ਫਿਰ ਉਹ ਸਾਨੂੰ ਉਹ ਫਿਰ ਉਹ ਮਤਲਬ ਚਲੋ ਉਹ ਆਪਦੀ ਜਗ੍ਹਾ ਤੇ ਸਹੀ ਸੀਗਾ, ਠੀਕ ਹੈ ਨਾ।
ਹਾਂਜੀ
ਫਿਰ ਅਸੀਂ ਸੋਚਿਆ ਵੀ belarus ਬਣਾਉਂਦੇ ਹਾਂ, ਵੀ belarus ਦਾ ਨਾਮ ਵੀ ਜ਼ਿਆਦਾ ਤੇ ਵੀ ਕਿਸੇ ਕਿਸੇ ਕੋਲ tractor, ਹਿੰਦੁਸਤਾਨ ਤਾਂ ਚਲੋ ਹੈਗਾ ਸਭ ਕੋਲੇ, ਤਾਂ ਸਾਡਾ ਫਿਰ ਮਨ ਇਹ ਬਣਿਆ।
ਹਾਂਜੀ ਹਾਂਜੀ। ਤੇ ਮਾਡਲ ਕਿੰਨਾ ਜੀ? ਆਪਾਂ ਮਾਡਲ ਦੀ ਗੱਲਬਾਤ ਕਰੀਏ ਤਾਂ ਜੀ 1970 ਮਾਡਲ।
ਇਹ 1970 ਮਾਡਲ ਆ ਜੀ।
ਆਪਣੇ ਕੋਲ ਜੱਦੀ ਸੀ ਜਾਂ ਵੀ ਕਿਵੇਂ?
ਨਹੀਂ ਸਾਰੇ ਅਸੀਂ ਮੈਂ ਖਰੀਦਿਆ ਹੀ ਆ।
ਅੱਛਾ, ਬਾਅਦ ਚ ਤੁਸੀਂ ਇਹ ਅਫੋਰਡ ਕੀਤਾ, ਖਰੀਦਿਆ।
ਹਾਂਜੀ ਹਾਂਜੀ।
ਕਿੱਥੋਂ ਮਿਲਿਆ tractor ਆਪਾਂ ਨੂੰ ਇਹ ਬਾਅਦ 'ਚ?
ਇਹ ਮੈਂ ਲਿਆ ਸੀ ਪਟਿਆਲੇ ਤੋਂ ਲਿਆ ਸੀਗਾ।
ਪਟਿਆਲੇ ਤੋਂ।
ਹਾਂਜੀ ਹਾਂਜੀ, ਸੈਂਪਲ ਲਿਆ ਸੀਗਾ।
ਇੱਦਾਂ ਸੈਂਪਲ ਰੇਟ ਲਿਆ ਸੀ ਆਪਾਂ। ਤੇ ਫਿਰ ਤਿਆਰ ਤਿਊਰ ਕਿਵੇਂ ਵੀ ਕਿੱਥੋਂ ਤਿਆਰ ਕਰਵਾਇਆ ਤੇ ਕੀ ਕਿਵੇਂ ਤਿਆਰ ਕੀਤਾ?
ਇਹ ਤਿਆਰ ਕਰਵਾਇਆ ਬਾਈ ਜੀ ਮੈਂ ਇੱਥੋਂ ਆਪਣੇ ਗਾਲਬ ਤੋਂ ਆ, ਆਪਣੇ ਜਗਰਾਉਂ।
ਅੱਛਾ, ਉਹ ਕੌਂਕੇ ਵਾਲੇ ਗੱਲ ਕੋਲੇ, ਉਹੀ ਜਗਰਾਵਾਂ ਵਾਲੇ ਗੱਲ।
ਹਾਂ, ਜਗਰਾਵਾਂ ਵਾਲੇ ਕੋਲ, ਤੇ ਉਹ ਭੋਲਾ ਸਿੰਘ ਉਹ ਮਿਸਤਰੀ ਦਾ।
ਆ ਜਾਓ ਆਪਾਂ ਨਾਲ ਨਾਲ ਇੱਧਰ ਨਾਲ ਆਪਾਂ ਦੇਖਦੇ ਵੀ, ਨਾਲ ਨਾਲ ਗੱਲਬਾਤ ਵੀ ਕਰਦੇ ਹਾਂ।
ਹਾਂਜੀ ਹਾਂਜੀ
ਤੇ ਕਿਵੇਂ ਵੀ ਕਿਵੇਂ ਕਿਵੇਂ ਜਿਵੇਂ ਹੁਣ ਪਹਿਲਾਂ ਹੀ ਆਪਾਂ ਜਿਵੇਂ ਦੇਖਦੇ ਹਾਂ ਵੀ ਤੁਸੀਂ ਕਹਿੰਦੇ ਵੀ ਗਾਲ ਵਾਲੇ ਭੋਲਾ ਜੀ ਤੋਂ ਆਪਾਂ ਤਿਆਰ ਕਰਵਾਇਆ ਹਨਾ, ਕਿਵੇਂ ਦੇਖਿਆ ਤੁਸੀਂ?
ਹਾਂਜੀ।
ਜਿਵੇਂ ਹੁਣ ਆਪਾਂ ਦੇਖੀ ਜਾਂਦਾ ਵੀ ਜੈਕ ਵਾਲਾ ਸਿਸਟਮ ਤੁਹਾਡਾ ਲਵਾਇਆ ਹੋਇਆ, ਇਹ ਕਿਵੇਂ ਤੁਸੀਂ ਕਿੱਦਾਂ ਕੀਤਾ ਸਿਸਟਮ ਸਾਰਾ?
ਇਹ ਸਾਨੂੰ ਉਹਨੇ ਬਾਈ ਨੇ ਸਲਾਹ ਦਿੱਤੀ ਸੀ, ਭੋਲਾ ਸਿੰਘ ਨੇ ਜੀ।
ਅੱਛਾ ਜੀ।
ਉਹ ਕਹਿੰਦਾ ਜੇ ਆਪਾਂ ਇਹਨੂੰ ਐਂ ਤਿਆਰ ਕਰ ਦਈਏ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕਰ ਦਿਓ ਤੁਸੀਂ।
ਇਹ ਹੁਣ ਕੰਮ ਕਰਦਾ ਇੱਦਾਂ ਸਾਰਾ ਹਾਲੇ ਤੱਕ?
ਹਾਂਜੀ ਹਾਂਜੀ, ਕਰਦਾ ਜੀ।
ਠੀਕ ਆ ਜੀ। ਤੇ ਹੋਰ ਕੀ ਕੀ ਕੀਤਾ ਇਹਦੇ ਵਿੱਚ ਹੁਣ? ਇੱਕ ਤਾਂ tractor ਵੈਸੇ ਹੀ ਖੜਾ ਵੀ ਉੱਚਾ ਵੀ ਬਹੁਤ ਆ ਤੇ ਵੱਡਾ ਵੀ ਬਾਹਲਾ ਲੱਗੀ ਜਾਂਦਾ।
ਕੁਛ ਸਾਡੇ ਕਹਿਣ ਦੇ ਮੁਤਾਬਕ ਬਣਿਆ ਤੇ ਕੁਛ ਕੋਈ ਉੱਥੋਂ ਬੰਦੇ ਬਾਹਰੋਂ ਇੱਕ ਹੋਰ tractor ਤਿਆਰ ਕਰਾ ਰਹੇ ਸੀਗੇ ਕੈਨੇਡਾ ਤੋਂ, ਕੁਛ ਉਹਨਾਂ ਦੇ ਕਹਿਣ ਤੋਂ ਫਿਰ ਅਸੀਂ ਉਹਨਾਂ ਨੇ ਕਿਹਾ ਵੀ ਥੋੜ੍ਹਾ ਥੋੜ੍ਹਾ ਇਹਨੂੰ ਇਸ ਤਰ੍ਹਾਂ ਕਰਵਾਓ ਤੁਸੀਂ।
ਅੱਛਾ ਜੀ, ਅੱਛਾ ਜੀ।
ਫਿਰ ਇਹਦੀ ਸੋ ਵਗੈਰਾ ਸਾਰੀ ਚੌੜੀ ਕਰਾਈ।
ਸਾਰੀ ਉੱਪਰ ਵੀ ਦਿਖਾਇਆ ਅੰਮ੍ਰਿਤਪਾਲ, ਸਾਰੀ ਉੱਪਰ ਸਟੇਅਰ ਸਟੂਰ ਸਾਰਾ ਉੱਪਰ ਦਿਖਾ ਲਾ। ਤੇ ਬਈ ਇੰਜਣ ਇਹ ਬਈ ਹੈਗਾ, ਇਹ 6 ਸਿਲੰਡਰ ਆ ਜੀ ਇਹ?
ਹਾਂਜੀ, ਇੰਜਣ ਇਹਦੇ 'ਚ ਆਪਾਂ ਇੰਜਣ ਇਹਦਾ ਵੀ ਪਿਆ ਆਪਣੇ ਕੋਲੇ, ਓਵਰਹਾਲ ਕਰਾਇਆ ਉਹਦਾ ਵੀ ਕੰਮ, ਉਹ ਵੀ ਬਣਾ ਕੇ ਰੱਖਿਆ ਹੋਇਆ ਵਾ, ਉਹ ਆਪਾਂ ਦਿੱਤਾ ਨਹੀਂ ਕਿਸੇ ਨੂੰ।
ਅੱਛਾ ਜੀ, ਉਹਦਾ ਵੀ ਕੰਮ ਕਰਵਾ ਕੇ ਰੱਖਿਆ ਹੋਇਆ।
ਤੇ ਫਿਰ ਇੰਜਣ ਇਹਦੇ 'ਚ ਅਸੀਂ ਹੋਰ ਰਖਵਾ ਲਿਆ ਸੀਗਾ।
ਅੱਛਾ, ਇੰਜਣ ਜਾਣੀ ਕਿ ਹੋਰ ਰਖਾ ਲਿਆ।
ਹਾਂਜੀ
ਇਹ ਤਾਂ ਕਿਸੇ ਵੱਡੇ tractor ਦਾ ਇੰਜਣ ਨੂੰ ਇੰਜਣ ਲੱਗਦਾ, ਕੋਈ ਟਰੱਕ ਟਰੁੱਕ ਦਾ ਇੰਜਣ ਨਹੀਂ ਲੱਗਦਾ ਇਹ ਹੁਣ ਤਾਂ।
ਹਾਂਜੀ।
ਇਹ ਫੋਰ ਵੀਲ ਡਰਾਈਵ ਇਹ ਕੰਮ ਕਰਦਾ ਹੁਣ ਇਹ?
ਇਹ ਲੇ ਲੈਂਡ ਦਾ ਜੀ। ਹਾਂਜੀ ਹਾਂਜੀ, ਲੇ ਲੈਂਡ ਦਾ ਜੀ। ਇਹ 4x4 ਕਰਾਇਆ।
4x4 ਵੀ ਹੋ ਗਿਆ ਹਨਾ।
ਹਾਂਜੀ।
ਤੇ ਜਿਹੜਾ ਆਹ ਸਲਾਂਸਰ ਵਗੈਰਾ ਜਿਹੜਾ ਸਟੀਲ ਦਾ ਤੁਸੀਂ ਲਵਾ ਲਿਆ, ਇਹ ਕੋਈ ਗਾਰੰਟੀ ਵਗਰੰਟੀ ਹੈਗੀ ਆ ਵੀ ਇਹ ਖਰਾਬ ਨਹੀਂ ਹੁੰਦਾ ਜਾਂ ਕੁਛ ਵੀ ਲਾ ਲਓ ਨਾ?
ਨਹੀਂ ਨਹੀਂ, ਇਹਦੇ 'ਚ ਜਾਲੀ ਆ ਜੀ, ਖਰਾਬ ਨਹੀਂ ਹੁੰਦਾ ਇਹ।
ਅੱਛਾ ਜੀ।
ਹਾਂ, ਇਹ ਖਰਾਬ ਹੋਣ ਵਾਲੇ ਤੋਂ ਨਹੀਂ ਹੈਗਾ।
ਆਹ belarus ਪਹਿਲਾਂ ਵਾਲਾ ਓਰੀਜਨਲ ਹੀ ਲਿਖਿਆ ਹੋਇਆ ਨਾ, ਆਹ ਆਹ ਕੀ ਹੈ, ਕੰਪਨੀ ਦਾ ਆਪਦਾ ਨਾਂ ਹੀ ਸਾਰਾ ਲਿਖਿਆ ਹੋਇਆ ਨਾ।
ਉਹ ਤਾਂ ਹਾਂਜੀ ਉਹੀ ਆ ਜੀ, ਉਹ ਤਾਂ ਸ਼ੋਅ ਉਹੀ ਆ ਜੀ, ਸਾਰਾ ਕੁਝ ਉਹੀ ਆ।
ਹਾਂ, ਸਾਰਾ ਕੁਝ ਓਰੀਜਨਲ ਹੀ ਆ ਨਾ ਇਹ ਸਾਰਾ ਸਿਸਟਮ ਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਸਾਰਾ ਉਹੀ ਆ ਜੀ, ਓਰੀਜਨਲ ਹੀ ਆ। ਤੇ ਬਸ ਅਸੀਂ ਆਪਣੇ ਲਈ ਜਿਹੜਾ ਮੋਡੀਫਾਈ ਕਰਵਾਇਆ ਉਹ
ਤੇ ਆਹ ਜਿਹੜੇ ਆਹ ਜਿਵੇਂ ਇੱਕ ਤਾਂ ਆਹ ਪੈਰਾਂ ਵਾਲਾ ਸਿਸਟਮ ਤੁਸੀਂ ਇਹ ਬਾਅਦ ਚ ਆਪਾਂ ਵੱਡਾ ਕਰਵਾ ਲਿਆ ਹਨਾ।
ਬਾਅਦ ਚ ਹੋ ਗਿਆ ਜੀ। ਇਹ ਹੋ ਗਏ, ਇਹ ਚੌੜੇ ਕਰਾਏ ਨੇ।
ਅੱਛਾ, ਇਹ ਜਾਣੀ ਕਿ ਇਹ ਮਗਰਾੜ ਵੀ ਆਪਾਂ ਚੌੜੇ ਕਰਵਾ ਲਏ ਹਨਾ।
ਹਾਂਜੀ, ਇਹਨਾਂ ਦੇ ਹਿਸਾਬ ਨਾਲ ਫਿਰ ਚੌੜੇ ਹੋਏ ਨੇ।
ਜਿਵੇਂ ਹੁਣ ਆਪਾਂ ਤਿਆਰ ਕਰਵਾਏ, ਇਹ ਬੱਚਿਆਂ ਦੀ ਇੱਛਾ ਸੀ ਜਾਂ ਇਹ ਆਪਣੀ ਆਪ ਦੀ ਵੀ ਇੱਛਾ ਸੀ ਕੁਛ ਕਿਸੇ?
ਇਹ ਮੇਰੇ ਬੇਟੇ ਦੀ ਵੀ ਇੱਛਾ ਸੀਗੀ ਜੀ, ਬਾਹਰ ਕੈਨੇਡਾ ਚਲਿਆ ਗਿਆ, ਤੇ ਮੇਰੀ ਵੀ ਇੱਛਾ ਸੀਗੀ।
ਅੱਛਾ ਜੀ, ਅੱਛਾ ਜੀ। ਥੋੜਾ ਪਿੱਛੇ ਨੂੰ ਹੋ ਕੇ ਖੜ ਜਾ, ਪਿੱਛੇ ਨੂੰ ਹੋ ਕੇ ਚਲਾ ਲਾ।
ਮਤਲਬ ਇਹ ਨਹੀਂ ਹੈਗਾ ਵੀ ਮੈਂ ਉਹਦੇ ਕਹਿਣ ਤੇ ਵੀ ਕਰਾਇਆ, ਨਹੀਂ, ਇਹ ਮੇਰੀ ਆਪਣੀ ਵੀ ਤਮੰਨਾ ਸੀ ਵੀ ਮੈਂ ਪੂਰਾ ਪੂਰਾ ਪੂਰਾ, ਹਾਂ, ਬੱਚੇ ਦਾ ਵੀ ਸੀਗਾ ਤੇ ਮੇਰਾ ਆਪਣਾ ਵੀ ਪੂਰਾ ਸੀ।
ਜਾਣੀ ਕਿ ਆਪਦਾ ਵੀ ਮਨ ਸੀਗਾ ਤੇ ਚਲੋ ਬੱਚੇ ਦਾ ਵੀ ਮਨ ਨਾਲ ਦੀ ਨਾਲ ਸੀਗਾ।
ਬੱਚੇ ਦਾ ਤਾਂ ਮੈਨੂੰ ਇਹ ਸੀ ਵੀ ਪਤਾ ਸੀ ਵੀ ਉਹਨੇ ਕੈਨੇਡਾ ਚਲਿਆ ਜਾਣਾ।
ਹਾਂਜੀ, ਚਲੋ ਬਾਹਰ ਨਿਕਲ ਜਾਣਾ ਤਾਂ ਚਲੋ ਹਨਾ।
ਹਾਂਜੀ ਹਾਂਜੀ ਹਾਂਜੀ, ਦਈਦਾ ਜੀ।
ਗੇੜਾ ਗੂੜਾ ਦੇ ਦਿੰਦੇ ਆ। ਆਹ ਉੱਪਰ ਲਿਆ ਕੇ ਸਾਰਾ ਦਿਖਾ ਵੀ। ਜਿਵੇਂ ਆਹ ਚੈਨ ਵਾਲਾ ਸਟੀਅਰਿੰਗ ਤੁਸੀਂ ਲਵਾਇਆ ਵਾ, ਇਹ ਤੁਸੀਂ ਆਪਦੀ ਇੱਛਾ ਸੀ ਜਾਂ ਬਾਈ ਨੇ ਰੈਫਰ ਕੀਤਾ ਸੀ ਤੁਹਾਨੂੰ ਗੱਲ ਵਾਲੇ ਵੀਰ ਨੇ?
ਹਾਂਜੀ। ਨਹੀਂ, ਇਹ ਮੁੰਡਾ ਆ ਸਾਰਾ ਸਿਸਟਮ ਉਹਨੇ ਜੋਧਾਂ ਵਾਲੇ ਮੁੰਡੇ ਨੇ ਲਾਇਆ
ਅੱਛਾ, ਸਾਰਾ ਇਹ ਸਟੀਰੀਓ ਵਗੈਰਾ ਜਾਂ ਮੋਡੀਫਾਈਡ ਜੋ ਵੀ ਕੀਤਾ।
ਜੋ। ਹਾਂਜੀ, ਇਹ ਉੱਥੋਂ ਮੁੰਡਾ ਆਪਣੇ ਲੱਖਾ ਮੁੰਡਾ, ਉਹਦੀ ਜੋਧਾਂ ਦੁਕਾਨ ਆ, ਤੇ ਹੈ ਉਹ ਟੂਸਿਆਂ ਤੋਂ ਮੁੰਡਾ, ਟੂਸੇ ਪਿੰਡ ਤੋਂ।
ਅੱਛਾ ਜੀ, ਅੱਛਾ ਜੀ।
ਇਹ ਜਾਂਦੇ ਸੀ ਮੁੰਡੇ ਆ ਖੜੇ ਨੇ, ਇਹਨਾਂ ਨੂੰ ਖੜਾ ਖੜਾ ਕੇ ਕਿਤੇ।
ਇਹ ਆ ਜਾਓ ਤੁਸੀਂ ਵੀ ਯਾਰ, ਤੁਸੀਂ ਤਾਂ ਸੰਗੀ ਜਾਂਦੇ ਹੋ ਯਾਰ।
ਤੁਸੀਂ ਤਾਂ ਉਰੇ ਆਵੋ ਯਾਰ, ਇੱਥੇ ਖੜੇ ਕਰਦੇ ਹੋ, ਆ ਜਾ ਉਰੇ।
ਆ ਜਾਓ, ਆ ਜਾਓ, ਕੋਈ ਨਾ। ਤੇ ਉਧਰੋਂ ਫਿਰ ਜਿੱਦੇ ਤੁਸੀਂ ਆਏ ਸੀ ਉਦੋਂ ਫਿਰ ਤਿਆਰ ਕਰਵਾ ਕੇ ਲੈ ਕੇ ਆਏ ਸੀ ਉਧਰੋਂ ਦੇ?
ਇਹ ਬੇਟੇ ਦੇ ਆੜੀ ਆ ਜੀ ਦੋਨੇ।
ਅੱਛਾ, ਯਾਨੀ ਅਲਟਰਨੇਟਰ ਤਾਂ ਤੁਸੀਂ ਬਣ ਕੇ ਸੈਟੀਫਿਕੇਟਿੰਗ ਕਰਾ ਕੇ ਲਿਆਂਦੀ ਆ। ਜਿਵੇਂ ਤੁਸੀਂ ਉਧਰੋਂ ਲੈ ਲੂ ਕੇ ਜਾਂਦੇ ਆ ਕਿਤੇ, ਫਿਰ ਰੋਕਦੇ ਆ ਮੁੰਡੇ, ਫਿਰ ਰੋਕਦੇ ਆ ਪੂਰਾ।
ਹਾਂ, ਉਹ ਇਹ ਮੁੰਡਿਆਂ ਨੂੰ ਉੱਥੇ ਪੁੱਛਣ ਲੱਗ, ਇਹਨਾਂ ਨੂੰ ਕਢਾ ਕੇ ਉੱਥੇ ਪੁੱਛਣ ਪਾਛਣ ਲੱਗ ਗਏ। ਇਹਨਾਂ ਨੇ ਥੋੜੀ ਜਿਹੀ ਉਹ ਚਲੋ ਥੋੜਾ ਜਿਹਾ ਇਹਨਾਂ ਨੇ ਇੱਕ
ਆਹੋ, ਦੱਸਦੇ ਸੀ, ਕਹਿੰਦੇ ਵੀ ਮਾਡਲ ਦਾ ਥੋੜਾ ਜਿਹਾ ਚੱਕਰ ਪੈ ਗਿਆ, ਮਾਡਲ ਗਲਤ ਦੱਸਤਾ ਸੀ, ਕਵਰ ਹੋ ਜਾਂਦੀ ਆ।
ਤਾਂ ਮਾਡਲ ਦਾ ਇਹਨਾਂ ਨੇ ਕਹਿ ਦਿੱਤਾ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ।
ਹਾਂਜੀ,
ਹਾਂਜੀ
ਆਜੋ ਹੋਰ ਥੱਲੇ ਆਪਾਂ ਦੇਖ ਲਈਏ ਮਗਲੀ ਸਾਈਡ ਵੀ।
ਹਾਂਜੀ ਹਾਂਜੀ।
ਆਜੋ ਕਰਾ। ਗਾਡਰ ਜਿਹਾ ਆਹ ਸਿਸਟਮ ਕੀਤਾ ਹੋਇਆ, ਇਹਨੂੰ ਪਹਿਲਾਂ ਹੀ ਨਾਲ ਆਉਂਦਾ ਹੈ, ਇਹ ਬਾਅਦ ਚ ਲਵਾਇਆ?
ਇਹ ਨਹੀਂ ਸਰ, ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਉੱਤੇ ਕੱਲੀ ਚਾਦਰ ਦੀ ਬਣੀ ਹੋਈ ਹੈ, ਥੱਲੇ ਤਾਂ ਇਹਦਾ ਦੂਜਾ ਆਉਂਦਾ, ਇੱਕ ਲੋਹੇ ਦੀਆਂ ਗਾਡਰੀਆਂ ਆਉਂਦੀਆਂ ਨੇ, ਉਹ ਥੱਲੇ ਆ,
ਅੱਛਾ, ਉਹਦੇ ਅੰਦਰ ਆਉਂਦੀ, ਉਹਨਾਂ ਨੇ ਉਹਨਾਂ ਨੂੰ ਕਵਰ ਕਰਵਾਤਾ, ਉਹਨਾਂ ਨੂੰ ਕਵਰ ਕਰਵਾਤਾ।
ਉਹਨਾਂ ਨੂੰ ਕਵਰ ਕਰਾਇਆ ਹੈਗਾ। ਹਾਂ, ਉਹ ਗਾਡਰੀਆਂ ਕਵਰ ਕਰਾਤੀਆਂ, ਕਿਉਂਕਿ tractor ਦੀ ਲੁੱਕ ਦੇ ਹਿਸਾਬ ਨਾਲ ਫਿਰ ਇਹ ਵੀ ਥੋੜਾ ਜਿਹਾ ਚੌੜਾ ਹੀ ਸੋਹਣਾ ਲੱਗਣਾ ਸੀ।
ਉਦਾਂ ਹੀ ਜੇ ਦੇਖਿਆ ਜਾਵੇ ਨਾ, ਆਮ tractor ਨਾਲੋਂ ਹੁਣ ਦੇ ਟਰੈਕਟਰਾਂ ਦੇ ਹਿਸਾਬ ਨਾਲ ਵੀ ਲਾ ਲਓ, ਪਹਿਲਾਂ ਟਰੈਕਟਰਾਂ ਦੇ ਹਿਸਾਬ ਨਾਲ ਹਟਦਾ ਵੈਸੇ ਹੀ ਮਜ਼ਬੂਤ ਆ ਇਹ ਹਨਾ।
ਹਾਂਜੀ ਹਾਂਜੀ।
ਜਿਵੇਂ ਹੁਣ ਐਕਸਲ, ਫਰੰਟ ਐਕਸਲ ਦੇਖ ਲਓ ਕਿੱਡਾ ਬੜਾ ਵਾ ਹਨਾ, ਕਿੱਡਾ ਮੂਹਰਲਾ ਹਿੱਸਾ ਸਾਰਾ, ਕਟਰ ਪੈਨ ਵਗੈਰਾ ਸਾਰੀਆਂ ਅੰਦਰਲੀਆਂ ਕਿੱਡੀਆਂ ਵੱਡੀਆਂ ਹੋਣਗੀਆਂ ਇਹਦੇ ਅੰਦਰ ਪਾਸੇ ਸਿਸਟਮ ਵਾਲੀਆਂ, ਤੇ ਜੇ ਹਿੱਸਾ ਹੀ ਭਾਵੇਂ ਬਹੁਤ ਬੜਾ ਦਾ ਜੇ ਦੇਖਿਆ ਜਾਵੇ ਜੇ 4x4 ਵਾਲਾ ਸਿਸਟਮ।
ਹਾਂ, ਇਹ ਜਿਹੜਾ ਹਿੱਸਾ ਵਾ ਇਹ 4x4 ਨਾਲ ਲਾਇਆ ਜੀ।
ਜਦੋਂ ਇਹ 4x4 ਕਰਾਇਆ ਨਾ, ਤੇ ਇਹ ਹਿੱਸਾ ਵੀ ਫਿਰ ਨਾਲ ਇਹਦਾ ਚੇਂਜ ਹੋਇਆ ਵਾ।
ਹਾਂਜੀ ਹਾਂਜੀ, ਸਾਰਾ ਕੁਝ ਹੀ ਪਾਵਰ ਕਰਵਾ ਲਿਆ, ਸਾਰਾ ਕੁਝ ਸਟੀਅਰਿੰਗ ਵੀ ਹੋ ਗਿਆ, ਦੂਜਾ ਤੁਸੀਂ ਉਹ ਜੈਕ ਵੀ ਮੂਹਰਲੇ ਬੰਪਰ ਵਗੈਰਾ ਵੀ ਸਾਰੇ ਕਰ ਲਿਆ ਨਾ।
ਪਾਵਰ, ਹਾਂਜੀ, ਸਾਰਾ ਕੁਝ। ਬ੍ਰੇਕ ਵੀ ਪਾਵਰ ਆ ਜੀ, ਕਲੱਚ।
ਠੀਕ ਆ।
ਕਲੱਚ ਵੀ ਪਾਵਰ ਆ। ਕਲੱਚ ਫਿਰ ਥੋੜ੍ਹਾ ਜਿਹਾ ਕੈੜਾ ਹੁੰਦਾ ਵੀ, ਮੈਂ ਉਹ ਵੀ ਕਹਿ ਕੇ ਉਹਨਾਂ ਤੋਂ ਫਿਰ ਕਰਵਾਇਆ ਇਹ।
ਹਾਂਜੀ,
ਕਲੱਚ ਤਾਂ ਹੁਣ ਜਮਾ ਮਤਲਬ ਬਿਲਕੁਲ ਰੈਲਾ ਇਹਦਾ ਹੈਗਾ।
ਸਟਾਰਟ ਹੋ ਜੂ ਮਾੜਾ ਦਿਖਾ ਦੇ ਕਰਾਂ ਮੈਂ ਅੰਮ੍ਰਿਤਪਾਲ।
ਇਹ ਬੜਾ ਬੇੜੇ ਨੇ, ਚਲੋ ਮਿਸਤਰੀ ਨੇ ਸਾਡੇ ਨਾਲ ਥੋੜ੍ਹਾ ਟਾਈਮ ਜ਼ਿਆਦਾ ਲਾਤਾ,
ਆਹ ਲੈ ਲਾ ਸਾਰੇ ਸੀਨ ਘੁੰਮਦੇ ਘੁੰਮਦੇ ਸਾਰੇ ਐਨ ਟਿਕਾ ਕੇ ਲੈ ਲਾ, ਸਹੀ ਗੱਲ।
ਬੇੜੇ ਥੋੜ੍ਹਾ ਨੂੰ ਚਲਾਉਣ ਦਾ ਮੌਕਾ ਘੱਟ ਮਿਲਿਆ ਬੇਟੇ ਨੂੰ।
ਹਾਂਜੀ, ਦੱਸਦੇ ਸੀਗੇ ਵੀ 15-20 ਦਿਨ ਹੀ ਜਾਨੂੰ ਤਿਆਰ ਹੋਏ ਨੂੰ ਆਏ ਸੀ, ਜਾਨੂੰ ਕਹਿੰਦਾ ਵੀ ਉਹਦਾ ਵਿਚਾਰਾ ਵੀ tractor ਲੈ ਕੇ ਚੜ ਗਿਆ।
ਫਿਰ ਉਹਨੇ, ਹਾਂ, ਅਸੀਂ ਤਾਂ ਬੜੀ ਰਿਕੁਐਸਟ ਕੀਤੀ ਸੀ ਮਿਸਤਰੀ ਨੂੰ ਵੀ ਜਲਦੀ ਕਰਦੇ ਜਲਦੀ ਕਰਦੇ, ਪਰ ਉਹ ਥੋੜ੍ਹਾ ਟਾਈਮ ਲੱਗ ਗਿਆ।
ਟਾਈਮ ਚਲੋ ਹਾਂ ਐਡਾ ਹੁਣ ਚੀਜ਼ ਸੋਹਣੀ ਵੀ ਤਿਆਰ ਹੋਈ ਆ ਜੀ, ਤੇ ਥੋੜੀ ਤੇਜ਼ੀ ਕਰਦੇ ਫਿਰ ਉਹ ਵਿੱਚ ਮਾੜਾ ਮੋਟਾ ਕੱਚ ਰਹਿ ਜਾਂਦਾ, ਤੁਹਾਨੂੰ ਵੀ ਸਵਾਦ ਨਹੀਂ ਸੋਹਣਾ ਨਾ ਉਹ ਮਿਸਤਰੀ ਨੂੰ ਸਵਾਦ ਆਉਣਾ ਇਹ ਕੰਮ ਕਰਨ ਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਦੱਸ ਸਕਦੇ ਹਾਂ, ਗਿਣਾ ਸਕਦੇ ਹਾਂ, ਲੈ ਵੀ ਆਹ ਚੀਜ਼ ਤੇ ਲੱਗੇ ਇਹਨੇ।
ਮਗਲਾ ਹਿੱਸਾ ਵੀ ਪੂਰਾ ਮਜ਼ਬੂਤ ਆ, ਮਗਲਾ ਟਿਊਬਾਂ ਵਗੈਰਾ ਤੇ ਮਗਲੀਆਂ ਆਹ ਸਾਰਾ ਐਕਸਰ ਉਕਸਰ ਕੱਢੇ ਕਿੰਨੇ ਨਰੋਏ ਆ ਇਹਦੇ ਅਕਸਰ।
ਹਾਂਜੀ, ਇਹ ਸਾਰਾ
ਬਾਹਣ ਵਹਾਈ ਦਾ ਫਿਰ ਕਿਵੇਂ ਆ ਜੀ? ਬਾਹਣ ਵਹਾਈ ਤਾਂ ਕਰ ਦਿੰਦੇ ਆਪਾਂ ਨਾ।
ਨਹੀਂ, ਮੈਂ ਤਿਆਰ ਵਾਹੁਣ ਵਹਾਈ ਵਾਸਤੇ ਹੀ ਕਰਾਇਆ ਵੀ ਜੇ ਮੈਨੂੰ ਕੱਲ੍ਹ ਨੂੰ ਲੋੜ ਪਈ ਹੋਵੇ ਮੈਂ ਕਰ ਸਕਦਾ।
ਅੱਛਾ ਜੀ,
ਮੈਂ ਉਹ ਲੈਵਲ ਤੇ ਤਿਆਰ ਕਰਾਇਆ ਜੀ ਇਹਨੂੰ।
ਯਾਨੀ ਕਿ ਉਹ ਮਿਸਤਰੀ ਸਾਹਿਬ ਕਹਿੰਦੇ ਵੀ ਤੁਸੀਂ ਵੀ ਇਹਨੂੰ ਬਾਹਣ ਬਾਈ ਬਸ ਬਸ ਯੂਜ਼ ਕਰ ਸਕਦੇ ਆ।
ਬਿਲਕੁਲ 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 ਜੀ ਬਿਲਕੁਲ, ਕਰਾਇਆ ਹੀ ਉਸ ਕੰਮ ਲਈ ਆ ਵੀ ਜੇ ਸਾਨੂੰ ਲੋੜ ਪੈਂਦੀ ਆ, ਸਾਡੇ ਕੋਲ ਆਪਣੀ ਜ਼ਮੀਨ ਹੈਗੀ ਆ, ਜੇ ਕਰਾਉਣ ਮਤਲਬ ਸਾਨੂੰ ਮਤਲਬ ਖੇਤੀ ਦਾ ਅਸੀਂ ਕਦੇ ਕੀਤੀ ਨਹੀਂ, ਸ਼ੁਰੂ ਤੋਂ ਨਹੀਂ ਕੀਤੀ।
ਹਾਂਜੀ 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 ਹਾਂਜੀ
ਬ੍ਰਦਰ ਬਾਹਰ ਨੇ ਤੇ ਮੈਂ ਵੀ 5-6 ਸਾਲ ਬਾਹਰ ਜਰਮਨ ਲਾ ਕੇ ਆਇਆ।
ਹਾਂਜੀ ਹਾਂਜੀ। ਅੱਛਾ ਅੱਛਾ ਜੀ, ਠੀਕ ਆ।
ਹਾਂਜੀ, ਤੇ
ਆਹ ਸਾਰਾ ਜੈਕ ਵਾਲਾ ਲੈਫਟ ਵਾਲਾ ਜੁਗਾੜ ਆ ਬਾਅਦ ਚ ਲਵਾਇਆ ਨਾ ਜੈਕ ਵਾਲਾ ਕਿ ਨਾਲ ਪਹਿਲਾਂ ਨਾਲ ਆਉਂਦਾ?
ਨਹੀਂ, ਇਹ ਨਾਲ ਹੀ ਆਉਂਦਾ, ਨਹੀਂ ਨਾਲ ਆਉਂਦਾ ਜੀ ਉਹਨਾਂ ਦੇ।
ਅੱਛਾ, ਨਾਲ ਇਹਨੂੰ ਕੰਪਨੀ ਦਾ ਹੁੰਦੀ ਆ, ਪਹਿਲਾਂ ਇਹਨੂੰ ਆਉਂਦਾ ਵੀ ਜਾਣੀ ਕਿ ਲੋਡ ਵਾਲਾ ਚੀਜ਼ ਚੱਕਣ ਵਾਸਤੇ ਚੱਕੀ ਜਾ ਸਕਦੀ ਮਗਰ।
ਹਾਂਜੀ, ਨਹੀਂ ਇਹਦੇ ਜੇ ਮਤਲਬ ਆਪਾਂ ਇਹਦੇ ਤਾਂ ਟਾਇਰ ਵੀ ਇਹਦੇ ਨਾਲ, ਇਹਦੇ ਥੱਲੇ ਕੋਈ ਚੀਜ਼ ਲਾ ਦਈਏ, ਇਹਦੇ ਟਾਇਰ ਵੀ ਇਹ ਤਾਂ ਇਹਦੇ ਨਾਲ ਚੱਕੇ ਜਾ।
ਅੱਛਾ ਜੀ, ਅੱਛਾ ਟਾਇਰ ਵੀ ਤਾਂ ਚਲੇ ਜਾਂਦੇ, ਆਪਾਂ ਥੋੜੇ ਸਪੋਰਟ ਲਾ ਦਈਏ ਜੀ। ਮਾੜਾ ਕਰਨੀ ਵੀਰੇ ਸਟਾਰਟ ਦੇਖੀ।
ਹਾਂਜੀ, ਸਕੂਟਰ ਚਾਬੀ ਜੇਬ 'ਚ ਦੇ ਜੀ।
ਘਰੋਂ ਵੀਰ ਹੁਣ ਅੰਦਰੋਂ ਚਾਬੀ ਲੈਣ ਗਿਆ ਵਾ ਤੇ ਚਾਬੀ ਲਿਆ ਕੇ ਆਪਾਂ ਸਟਾਰਟ ਕਰਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਇਹ ਸਾਰਾ ਕੰਮ ਕਰਦਾ, ਤਾਮਜਾਮ ਕਿੱਦਾਂ ਸਾਰਾ ਜੈਕ ਕਰਦਾ, ਕਿੱਦਾਂ ਕੰਮ ਕਰਦੇ ਆ। ਉੱਦਾਂ ਫਿਨਿਸ਼ਿੰਗ ਦੇਖੋ, ਲੈਦਰ ਫਿਨਿਸ਼ਿੰਗ ਆ ਜਿਹੜੀ ਪੂਰੀ ਵਧੀਆ ਕੀਤੀ ਹੋਈ ਆ। ਕਿਵੇਂ ਆ ਰਾਇਲ ਪੰਜਾਬ ਤੋਂ ਦੇਖਿਆ, ਠੀਕ ਆ। ਫਿਰ ਆ ਸ਼ੇਰ ਦਾ ਬਣਾਇਆ ਹੋਇਆ ਚਿੱਤਰ ਬਣਾਇਆ ਹੋਇਆ, ਉਹਦੇ ਉੱਪਰ ਵੀ ਛਤਰੀ ਦੇ ਉੱਪਰ ਵੀ ਦੇਖੋ ਚੰਗੀ ਤਰ੍ਹਾਂ ਮਾਰ ਉੱਤੇ ਉਹ ਮਤਲਬ ਉਹ ਉੱਪਰਲੇ ਪਾਸੇ ਔਜ਼ਲਾ, ਠੀਕ ਆ, ਔਜ਼ਲਾ ਔਜ਼ਲਾ ਉਹਦੇ ਉੱਪਰ ਬਾਜ ਵਗੈਰਾ ਸਾਰਾ ਬਣਿਆ, LCD ਵਗੈਰਾ ਬਣੀਆਂ ਹੋਈਆਂ, ਬਾਕੀ ਸਾਰਾ ਕੁਛ ਸੁੱਚਾਂ ਵਗੈਰਾ, ਯਾਨੀ ਕਿ ਪੂਰੇ ਫੰਕਸ਼ਨ ਵਗੈਰਾ ਦਿੱਤੇ ਹੋਏ ਆ। ਸਟੀਰੀਓ ਫਰੰਟ ਤੋਂ ਸਟੀਰੀਓ ਦੁਬਾਰਾ ਦਿਖਾ ਦੇ ਅੰਮ੍ਰਿਤਪਾਲ ਜਾ ਕੇ ਮਾੜਾ ਜਿਹਾ ਫਰੰਟ ਤੋਂ ਆ ਜਾ ਕੇ।
ਨੀਵਾਂ ਕਰਦੇ, ਨੀਵਾਂ ਨੀਵਾਂ
ਨੀਵਾਂ ਕਰ ਦੇ, ਥੱਲੇ ਥੱਲੇ ਕਰ ਦੇ,
ਤਾਂ ਨੂੰ ਚੱਕ ਦੇ, ਥੱਲੇ ਦੱਬੀ ਰੱਖ, ਆਪੇ ਹੋ ਜਾਣਾ, ਦੱਬੀ ਰੱਖ ਇਹਨੂੰ,
ਨੱਪ ਕੇ ਰੱਖ, ਨੱਪ ਕੇ ਤਾਂ ਜਾ ਕੇ ਰੱਖ। ਆਹ ਦੇਖੋ ਥੱਲੇ ਜਾਂਦਾ ਆਉਂਦਾ ਨਾ, ਥੱਲੇ ਬੰਪ ਕੇ ਤਾਂ ਕਰੇ ਥੱਲੇ ਕਰੇ ਚਲਿਆ ਗਿਆ। ਬਾਈ ਨੇ ਸਪੈਸ਼ਲ ਜੈਕ ਲਵਾ ਕੇ ਤਿਆਰ ਕਰਾਇਆ ਇਹ, ਜੈਕਾਂ ਨੇ ਕੀਤਾ।
ਆਹ ਕਰ ਦੇ
ਆਹ ਦੇਖੋ ਤਾਂ ਜਾਂਦਾ ਆਉਂਦਾ, ਦੇਖੋ
ਬਸ।
ਦੇਖੀ ਚੱਲਿਆ ਐਨ। ਕੋਈ ਲੈਦਰ ਫਿਨਿਸ਼ਿੰਗ ਜਿਹੜੀ ਕੀਤੀ ਹੋਈ ਆ, ਸਪੀਕਰਾਂ ਤੋਂ ਕਿਸੇ ਪਾਸੇ ਬਾਹਰ ਨਿਕਲੀ ਨਹੀਂ ਹੋਈਗੀ, ਕੋਈ ਜਾਣੀ ਕਿ ਸੂਈ ਦਾ ਨਿਸ਼ਾਨ ਵੀ ਬਾਹਰ ਦਿਸਦਾ ਨਹੀਂ ਹੈਗਾ, ਇੰਨੀ ਵਧੀਆ ਫਿਨਿਸ਼ਿੰਗ ਕੀਤੀ ਹੋਈ ਆ। ਆਹ ਟੈਂਕੀ ਬਾਈ ਇਹਦਾ ਮਗਲੇ ਪਾਸੇ ਆਹ ਟੈਂਕੀ ਆ ਜੀ।
ਹਾਂਜੀ, ਇਹਦੀ ਟੈਂਕੀ ਆ ਮਗਲੇ ਪਾਸੇ। ਜਿਵੇਂ ਇੱਕ ਤਾਂ ਜਿਵੇਂ ਇਹ ਆਪਾਂ ਇਹਨੂੰ ਲਈ ਜਾਂਦੇ ਆ, ਚਲਾਉਂਦੇ ਆ, ਤਾਂ ਇਹ ਘੁੰਮਦੇ ਆ,
ਅੱਛਾ ਨਾਲ ਘੁੰਮਦੇ ਆ ਇਹ।
ਇਹ ਡਰਮ ਦੋਨੇ ਘੁੰਮਦੇ ਆ।
ਇਹ ਕੀ ਕਿੱਦਾਂ ਵੀ ਪੱਕੇ ਕੰਪਨੀ ਨਹੀਂ ਘੁੰਮਦੇ ਜਾਂ ਆਪਾਂ ਆਪ ਕਰਵਾਇਆ ਇਹ ਕੰਪਨੀ ਨੇ ਘੁੰਮ?
ਇਹ ਨਹੀਂ ਨਹੀਂ, ਇਹ ਨਹੀਂ, ਇਹ ਮਤਲਬ ਇਦਾਂ ਹੀ ਆਉਂਦੇ ਆ ਇਹ।
ਅੱਛਾ ਇਦਾਂ ਆਉਂਦੀ ਇਦਾਂ ਇਹ।
ਬਾਕੀ ਇਹਦੀ ਆਹ ਸਾਰਾ ਜੋ ਸਿਸਟਮ ਆ ਸਾਰਾ ਰੀਜਨਲ ਆ ਇਹ, ਆਹ ਸਾਰੀਆਂ ਚੀਜ਼ਾਂ ਆਹ ਸਭ ਕੁਛ ਸਭ ਇਹਦਾ ਇਹ ਸਾਰਾ ਰੀਜਨਲ ਆ ਜੀ, ਜੋ ਵੀ ਹੈ ਇਹਦਾ।
ਆਹ ਸਾਰੀ ਲੈਫਟ ਲੂਫਟ ਵਗੈਰਾ ਸਾਰੀ ਆਹ ਸਾਰਾ ਨਾਲ ਦਾ ਸਾਰਾ ਰਹਿੰਦਾ ਨਾ,
ਆਹ
ਯਾਨੀ ਕਿ ਸਾਰੀ ਆਹ ਲੈਫਟ ਕਮੈਸਟਰੀ ਆ ਸਾਰਾ ਜਾਲ ਡਰਾਫ ਡਰੂਫ ਫੱਟੀਆਂ ਵਗੈਰਾ ਸਾਰੀਆਂ ਰਹਿੰਦਾ ਨਾਲ ਦੀਆਂ ਨੇ।
ਇਹ ਸਾਰਾ ਸਾਰਾ ਕੁਝ ਰੀਜਨਲ ਆ। ਆਹ ਹੁੱਕ ਅਸੀਂ ਲਵਾਈ, ਹਾਂ ਇਹ ਹੁੱਕ ਅਸੀਂ ਲਵਾਈ ਆ ਕਿਉਂਕਿ ਇਹਨੂੰ ਇੱਥੇ ਆਉਂਦਾ ਵਾ, ਮਗਰ ਆਉਂਦਾ, ਉਹ ਵੀ ਸਮਾਨ ਪਿਆ ਆਪਣੇ ਕੋਲ ਇਹਦਾ ਜਿਹੜਾ ਹੈਗਾ ਵਾ।
ਹਾਂਜੀ ਇਹਨੂੰ ਮਗਰ ਆਉਂਦਾ।
ਤੇ ਬਾਕੀ ਤਾਂ ਹੁਣ ਤੁਸੀਂ ਸਾਰਾ ਦੱਸ ਹੀ ਦਿੱਤਾ, ਦੇਖ ਹੀ ਲਿਆ ਹਨਾ।
ਹਾਂਜੀ ਬਾਕੀ ਦੇਖੋ ਇੱਕ ਤਾਂ ਫਿਨਿਸ਼ਿੰਗ ਦੇਖੋ ਲੈਦਰ ਦੀ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਲੈਦਰ ਫਿਨਿਸ਼ਿੰਗ ਆ ਤਾਂ ਬਾਹਲੀ ਸੋਹਣੀ ਕੀਤੀ ਆ, ਕੋਈ ਵਾਧੂ ਕੋਈ ਸੂਈ ਵਾਲਾ ਪਾਸਾ ਵੀ ਦੱਸ ਦੇ, ਸੂਈ ਲੰਘੀ ਹੋਊ ਕਿਸੇ ਪਾਸੇ ਦੀ, ਸਾਰਾ ਕੁਝ ਅੰਦਰ ਅੰਦਰ ਹੀ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਹੁਣ ਇਹ ਮਤਲਬ ਇਹ ਸਾਰੇ ਸਿਸਟਮ ਤੇ ਵੀ ਪੈਸਾ ਕਾਫੀ ਲੱਗਿਆ ਵਾ।
ਪੂਰਾ ਤਗੜਾ ਸਿਸਟਮ ਕੀਤਾ ਹੋਇਆ।
ਹਾਂਜੀ
ਮਗਰਲਾ ਵੀ ਸਾਰਾ ਪੈਨਲ ਪੂਨਲ ਸਾਰੇ ਮਗਰਲੇ ਬਹੁਤ ਬੜੇ ਸੋਹਣੇ ਲੱਗੇ ਹੋਏ ਆ।
ਹਾਂਜੀ, ਹੁਣ ਇਹ ਸਾਰਾ ਇਹ ਜਿੰਨੀ ਇਹ ਸਾਰੀ ਚੀਜ਼ ਤਿਆਰ ਆ, ਇਹ ਮੇਰੇ ਹਿਸਾਬ ਨਾਲ ਵੀ ਉਹਨੇ ਸਾਨੂੰ ਹਜੇ ਘੱਟ ਵੱਧ ਘੱਟ ਕਰਕੇ ਹੀ ਲਾਇਆ ਵਾ। ਉਹ ਕਹਿੰਦਾ ਸੀ ਮੇਰੀ ਵੀ ਚਲੋ ਵੀ ਪਹਿਲਾ ਕੰਮ ਆ ਇਹ ਇਸ ਚੀਜ਼ belarus ਤੇ, ਬਾਕੀ ਟਰੈਕਟਰਾਂ ਦੇ ਤਾਂ ਮੈਂ ਲਾਇਆ ਵਾ, ਵੀ belarus ਇਹ ਪਹਿਲਾ ਬਣਿਆ ਵਾ, ਕਿਉਂਕਿ ਵੀ ਇਹ ਇਹਦੇ ਤੇ ਹੀ ਉਹਨੇ ਘੱਟ ਕਰਕੇ ਵੀ ਆਪਾਂ ਨੂੰ 2,70,000 ਰੁਪਈਆ ਦੇ ਤੇ ਆਹ ਸਾਰਾ ਸਿਸਟਮ ਤੇ ਲੱਗਿਆ ਹੈਗਾ।
ਹਾਂਜੀ ਹਾਂਜੀ ਬੰਦ ਕਰਦੀ ਬਾਈ ਮਾੜਾ ਇਹਨੂੰ, ਬੰਦ ਕਰਦੇ ਬਾਈ ਇਹਨੂੰ। ਉਹਨੇ 270 2.75 ਰੁਪਈਆ ਆਪਾਂ ਮੰਨ ਕੇ ਚੱਲ ਗਏ ਤੇ ਲੱਗ ਗਿਆ ਇੱਥੇ,
ਹਾਂ ਹਾਂਜੀ ਹਾਂਜੀ, ਯਾਨੀ ਉਹਨੇ ਆਪਾਂ ਨੂੰ ਇਹ ਚੀਜ਼ ਉਹਨੇ ਕਹਿੰਦਾ ਘੱਟ ਕਰਕੇ ਲਾਈ ਆ, ਹਜੇ ਵੀ ਉਹਨੇ ਖਿੱਚ ਕੇ ਲਾਇਆ।
ਖਿੱਚ ਕੇ ਲਾਇਆ ਜਾਣੀ ਕਿ, ਖਿੱਚ ਕੇ ਰੇਟ ਲਾਇਆ ਜਾਣੀ ਕਿ।
ਹਾਂਜੀ ਹਾਂਜੀ ਹਾਂਜੀ, ਬਾਕੀ ਆਹ ਚੀਜ਼ ਆ ਵਿੱਚ ਹੀ ਇਹ ਪਾ ਕੇ ਆਹ ਸਾਰਾ ਕੁਝ ਵਿੱਚ ਸਟੀਅਰਿੰਗ ਸਟੂਰਿੰਗ ਦਾ ਜਿਹੜਾ ਉਹ ਹੈਗਾ ਸਾਰਾ ਕੁਝ।
ਸਾਰਾ ਚੈਨ ਚੂਨ ਸਟੀਅਰਿੰਗ ਲਾ ਕੇ, ਵੀਲ ਸਾਰੇ ਘੁੰਮਦੇ ਕਰਕੇ, ਸਾਰਾ ਕੁਝ ਸਟੀਲ ਦਾ ਸਾਰਾ ਲਾ ਕੇ, ਸਲਾਂਸਰ ਵਗੈਰਾ ਵੀ ਲਾ ਲਿਆ, ਸਾਰਾ ਕੁਝ ਪੂਰਾ ਹੋ ਗਿਆ।
ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ।
ਇੱਕ ਤਾਂ ਜਾਂ ਬਾਹਲਾ ਬਾਹਲਾ ਸੋਹਣਾ ਸਿਸਟਮ ਕੀਤਾ ਹੋਇਆ, ਪਾਇਦਾਨ ਵੀ ਸੋਹਣਾ ਕੀਤਾ ਹੋਇਆ, ਆਹ ਵੀ ਬਹੁਤ ਸੋਹਣੀ ਬਣਾਈ ਹੋਈ ਹੈ ਤੁਹਾਡੀ ਇਹ ਬਾਈਲਰਸ ਜਿਹੜੀ ਪਲੇਟ ਬਣਾ ਕੇ ਲਾਈ ਹੋਈ ਨਾ ਜਿਹੜੀ ਆਹ 4x4।
ਹਾਂਜੀ, ਇਹ ਪਲੇਟ ਇਹਦੀ ਦੂਜੀ ਵੀ ਆ, ਉਹ ਫਿਰ ਉਹ ਕਈ ਵਾਰ ਫਿਰ ਚਲੋ ਬੈਟਰੀ ਤੇ ਤਾਰਾਂ ਤੂਰਾਂ ਲਾਉਣੀਆਂ ਪੈਂਦੀਆਂ ਸਾਨੂੰ, ਲਾ ਕੇ ਰੱਖੀ ਹੋਈ ਆ।
ਹਾਂਜੀ, ਜਿਵੇਂ ਹੁਣ ਇਹ 'ਚੋਂ ਕਢਾਈ ਕੀਤੀ ਹੈ ਨਾ, ਬਹੁਤ ਸੋਹਣੀ ਕੀਤੀ ਹੋਈ ਹੈ ਜਿਵੇਂ ਉਹ ਬਾਈਲਰਸ ਜਿਵੇਂ ਵੀ ਲੈ ਚਾਰੇ ਪਾਸੇ ਟਰੈਕਟਰ ਦੇ ਆਪਾਂ ਇਹ ਘੁਮਾ ਕੇ ਤੁਹਾਨੂੰ ਸਾਰਾ ਕੈਮਰਾ ਦਿਖਾਇਆ ਵੀ ਹੈਗਾ, ਤੇ ਤੁਹਾਨੂੰ ਆਪਾਂ ਦੁਬਾਰਾ ਫੇਰ ਦਿਖਾ ਦਈਏ ਵੀ ਇਹ ਜਿਹੜੀ ਫਿਨਿਸ਼ਿੰਗ ਕੀਤੀ ਹੋਈ ਆ ਬਾਈਲਰਸ ਦੀ, ਸਟੀਲ ਦੀ ਪਲੇਟ ਦੇ ਵਿੱਚ ਕੀਤੀ ਹੋਈ ਆ ਤੇ ਬਹੁਤ ਹੀ ਜ਼ਬਰਦਸਤ ਕਢਾਈ ਕੀਤੀ ਹੋਈ ਆ, ਕੋਈ ਇਹ ਨਹੀਂ ਪੂਰਾ ਵਧੀਆ ਕੀਤਾ।
ਹਾਂਜੀ, ਇਹ ਦੋਨੇ। ਚਲੋ ਕੁਛ ਥੋੜਾ ਜਿਹਾ ਇਦਾਂ ਵੀ ਆ ਹਜੇ, ਕਿਉਂਕਿ ਅਸੀਂ ਉਹ ਜਲਦੀ ਦੇ ਵਿੱਚ ਇਹਨੂੰ ਲੈ ਵੀ ਆਏ ਸੀਗੇ,
ਹਾਂਜੀ, ਉਹ ਬੇਟੇ ਦੇ ਜਾਣਾ ਕਰਕੇ ਚਲੋ ਆਪਾਂ ਸਕਦਾ ਨਾ।
ਉਹਨੇ ਜਾਣਾ ਕਰਕੇ ਫਿਰ ਉਹ ਹੁਣ ਕੁਛ ਚੀਜ਼ਾਂ ਵਾ, ਜੇ ਕੋਈ ਸਾਨੂੰ ਮਤਲਬ ਕੋਈ ਚੀਜ਼ਾਂ ਇਦਾਂ ਹੋ ਜਾਂਦੀਆਂ, ਕਿਉਂਕਿ ਚਲਾਏ ਤੋਂ ਹੀ ਪਤਾ ਲੱਗਦਾ ਹੁੰਦਾ ਹਨਾ।
ਹਾਂਜੀ, ਉਹ ਤਾਂ ਹੈ।
ਕੁਛ ਮਾੜੀ ਮੋਟੀ ਜੋ ਲੀਕੇਜ ਹੈਗੀ ਆ ਤੇ ਉਹ ਸਾਰਾ ਕੁਛ ਉਹ ਕਹਿੰਦੇ ਸੀ ਵੀ ਤੁਸੀਂ ਲੈ ਆਇਓ, ਅਸੀਂ ਤੁਹਾਡੀ ਸਾਰੀ ਓਕੇ ਕਰ ਦਿਆਂਗੇ।
ਹਾਂਜੀ, ਉਹ ਤਾਂ ਚਲੋ ਆਇਆ ਫਿਰ ਚੱਲਣ ਤੋਂ ਬਾਅਦ ਪਤਾ ਲੱਗਦਾ ਹੁੰਦਾ ਉਹ ਤਾਂ।
ਤੇ ਉਹ ਫਿਰ ਕਿਉਂਕਿ ਸਾਡੇ ਕੋਲੇ ਟਾਈਮ ਹੈ ਨਹੀਂ ਸੀਗਾ, ਉਹਦੇ ਕੋਲ ਮਤਲਬ 20-25 ਕੁ ਦਿਨ ਹੀ ਸੀ ਚਲਾਉਣ ਨੂੰ, ਤਾਂ ਅਸੀਂ ਫਿਰ ਲੈ ਆਏ ਫਟਾਫਟ ਵੀ ਚਲੋ ਕੋਈ ਗੱਲ ਨਹੀਂ, ਬਾਕੀ ਜਿਹੜਾ ਕੁਛ ਰਹਿੰਦਾ ਹੋਊਗਾ ਅਸੀਂ ਹਾਂ ਉਹ ਬਈ ਉਹ ਕਰਵਾ ਲਾਂਗੇ, ਕਿਉਂਕਿ ਉਹਨਾਂ ਕੋਲੇ ਵੀ ਸਾਨੂੰ ਮਤਲਬ ਤਿਆਰ ਕਰਵਾ ਕੇ ਮਿਸਤਰੀਆਂ ਕੋਲੇ ਨਹੀਂ ਛੱਡ ਹੋਇਆ ਵੀ ਉਹ 10 ਦਿਨ ਇਹਦੀ ਟਰਾਈ ਲੈਂਦੇ, 10 ਦਿਨ ਇਹਨੂੰ ਚਲਾ ਕੇ ਸਾਰਾ ਕੁਝ ਕਰਕੇ ਦੇਖਦੇ, ਉਹ ਟਾਈਮ ਸਾਡੇ ਕੋਲ ਉੱਥੇ ਛੱਡ ਨਹੀਂ ਹੋਇਆ ਉਹ।
ਚਲੋ ਆਓ, ਚਲੋ ਬੱਚੇ ਦਾ ਵੀ ਜਾਂਦੀ ਵਾਰ ਦਾ ਜਦ ਬੱਚੇ ਦਾ ਵੀ ਸ਼ੌਂਕ ਪੂਰਾ, ਫਿਰ ਪਤਾ ਨਹੀਂ 5 ਸਾਲਾਂ ਨੂੰ ਮੁੜਨਾ, ਚੌਂ ਨੂੰ ਮੁੜਨਾ ਜਵਾਕ ਨੇ। ਬਾਈ ਜਿਵੇਂ ਇੱਕ ਟਰੈਕਟਰ ਜਿਵੇਂ।